ਠੀਕ ਹੈ ਜੀ। ਕਹਿਣਾ ਜੋ ਟਰੈਕ ਜਿਹੜਾ ਦਾ ਨੀਂਹ ਪੱਥਰ ਰੱਖਿਆ ਗਿਆ ਜੀ।
ਅੱਜ ਦਾ ਪ੍ਰੋਜੈਕਟ।
ਅਹ ਦੇਖੋ, ਅੱਜ ਅ, ਸੁਨਾਮ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਦੇ ਵਿੱਚ ਤਕਰੀਬਨ ਅਠਾਹਠ ਕਰੋੜ ਰੁਪਏ ਦੀ ਅ, ਅਠਾਹਠ ਅ, ਲੱਖ ਰੁਪਏ ਦੀ ਲਾਗਤ ਦੇ ਨਾਲ ਅ, ਚਾਰ ਸੌ ਮੀਟਰ ਦਾ ਸੈਂਡਰ ਟਰੈਕ ਹੈ ਜਿਹੜਾ ਉਹ ਉਹਦਾ ਅ, ਸ਼ੁਰੂਆਤ ਕਰਨ ਲਈ ਆਇਆ, ਉਹਦਾ ਨੀਂਹ ਪੱਥਰ ਰੱਖਣ ਦੇ ਲਈ ਆਇਆ।
ਲਾਲੀ ਜੀ, ਮਾੜਾ ਜਿਹਾ ਥੱਲੇ ਕਰਿਓ ਮਾਈਕ।
ਇਹ ਉਹ ਕਾਲਜ ਹੈ ਤੇ ਇਹ ਉਹ ਧਰਤੀ ਹੈ, ਉਹ ਗਰਾਊਂਡ ਹੈ ਜਿਹਨੇ ਬੜੇ ਤਗੜੇ ਪਲੇਅਰ, ਬੜੇ ਤਗੜੇ ਐਥਲੀਟ ਨੇ ਜਿਹੜੇ ਅ, ਉਹ ਪੈਦਾ ਕੀਤੇ ਨੇ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਇਸੇ ਕਾਲਜ ਦੇ ਸਟੂਡੈਂਟ ਰਹੇ ਨੇ। ਸੋ ਪਹਿਲੇ ਦਿਨ ਤੋਂ ਸਾਡੀ ਕੋਸ਼ਿਸ਼ ਹੈ ਕਿ ਪੂਰੇ ਹਲਕੇ ਦੇ ਨਾਲ ਨਾਲ ਇਸ ਕਾਲਜ ਦੇ ਵਿੱਚ ਵੀ ਜਿੰਨਾ ਅ, ਕੰਮ ਇਨਫਰਾਸਟ੍ਰਕਚਰ ਦਾ ਜਾਂ ਬਾਕੀ ਹੋਰ ਵੀ ਡਿਵੈਲਪਮੈਂਟ ਦੇ ਕੰਮ ਨੇ ਬਾਕੀ ਰਹਿੰਦੇ, ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਸੋ ਉਸੇ ਲੜੀ ਦੇ ਵਿੱਚ ਅਠਾਹਠ ਲੱਖ ਰੁਪਏ ਦੇ ਲਾਗਤ ਦੇ ਨਾਲ ਇਹ ਸੈਂਡਰ ਟਰੈਕ ਹੈ ਜਿਹੜਾ ਚਾਰ ਸੌ ਮੀਟਰ ਦਾ ਇਹ ਬਣਾਇਆ ਜਾ ਰਿਹਾ, ਜਿਹਦੇ 'ਚ ਔਰ ਵੀ ਅ, ਅੰਦਰਲੇ ਪਾਸੇ ਫੁੱਟਬਾਲ ਦਾ ਗਰਾਊਂਡ ਹੈ ਜਿਹੜਾ ਉਹ ਹੋ ਜਾਏਗਾ। ਅ, ਉਹਦੇ 'ਚ ਅ, ਜਿਹੜੇ ਤੁਹਾਡੇ ਸਪ੍ਰਿੰਕਲ ਸਿਸਟਮ ਵਗੈਰਾ, ਸਾਰਾ ਆਧੁਨਿਕ ਸਿਸਟਮ ਦੇ ਨਾਲ ਇਹ ਤਿਆਰ ਕਰਕੇ ਤਕਰੀਬਨ ਚਾਰ ਪੰਜ ਕੁ ਮਹੀਨਿਆਂ ਦੇ ਵਿੱਚ ਇਸ ਸੁਨਾਮ ਸ਼ਹਿਰ ਨੂੰ ਤੋਹਫਾ ਜਿਹੜਾ ਉਹ ਦੇ ਦਾਂਗੇ।
ਅਮਨ ਜੀ, ਤੁਸੀਂ ਬਹੁਤ ਵਧੀਆ ਪ੍ਰੋਜੈਕਟ ਲਗਾ ਰਹੇ ਹੈਗੇ, ਪਰ ਕਈ ਵਾਰ ਠੇਕੇਦਾਰ ਐਡੀ ਅਣਗਹਿਲੀ ਕਰਦੇ ਨੇ ਜੀ ਤੇ ਕੰਮ ਵਿੱਚ ਰੋਕ ਦਿੰਦੇ ਨੇ। ਹੁਣ ਇੱਕ ਕਰੋੜ ਤੇਤੀ ਇਹ ਲੱਖ ਰੁਪਏ ਦਾ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ ਜੀ ਚੌਦਾਂ ਦੋ ਨੂੰ, ਸੱਤ ਮਹੀਨੇ ਹੋ ਗਏ ਜੀ, ਉੱਥੇ ਸਾਰਾ ਕੰਮ ਉਵੇਂ ਹੀ ਰੋਕਿਆ ਖੜਾ। ਇਹ ਬਲਾਕ ਟਾਇਲਟ ਬਣਨੇ ਸੀ ਜੀ, ਬਾਉਂਡਰੀ ਵਾਲ ਬਣਨਾ ਸੀ, ਸ਼ੈੱਡ ਬਣਨੇ ਸੀ ਜੀ, ਸਾਰਾ ਕੰਮ ਐਂ ਹੀ ਖੜਾ ਜੀ ਉੱਥੇ।
ਉਹਦੇ 'ਚ ਉਹਦੇ 'ਚ ਉਹਦੇ 'ਚ ਇਸ ਤਰ੍ਹਾਂ ਹੈ, ਪਤਾ ਮੈਂ ਪਤਾ ਪਤਾ ਮੈਨੂੰ ਉਹਦੇ 'ਚ ਜਿਹੜੇ ਵਾਸ਼ਰੂਮ ਵਗੈਰਾ ਨੇ ਉਹ ਤਾਂ ਸ਼ਾਇਦ ਕੁਝ ਬਣ ਗਏ, ਪਰ ਕਿਉਂਕਿ ਇਹ 'ਚ ਦੋ ਰੀਜ਼ਨ ਸੀਗੇ। ਇਹਦੇ 'ਚ ਥੋੜ੍ਹੀ ਜਿਹੀ ਫੰਡਸ ਦੀ ਦਿੱਕਤ ਆ ਗਈ ਸੀਗੀ, ਕਿਉਂਕਿ ਪਹਿਲਾਂ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਫੰਡਸ ਇਕੱਤੀ ਮਾਰਚ ਕਰਕੇ ਸਟਾਪ ਹੋ ਗਏ ਤੇ ਫਿਰ ਚੋਣ ਜ਼ਾਬਤਾ ਜਿਹੜਾ ਚਾਰ ਮਹੀਨੇ ਉਹ ਰਿਹਾ। ਪਰ ਉਹਦੇ ਬਾਰੇ ਵੀ ਅ, ਹੁਣ ਜਿਹੜੀ ਫੰਡਸ ਦੀ ਕਲੀਅਰੈਂਸ ਹੈ ਉਹ ਹੋ ਗਈ ਹੈ ਤੇ ਬੜੀ ਜਲਦੀ ਹਫ਼ਤੇ ਦਸ ਦਿਨਾਂ ਦੇ ਵਿੱਚ ਉਹ ਵੀ ਕੰਮ ਜਿਹੜਾ ਦੁਬਾਰਾ ਸ਼ੁਰੂ ਹੋ ਜਾਊਗਾ।
ਤੇ
ਸਰ, ਤੁਹਾਡੀ ਸਰਕਾਰ ਇਨੀਸ਼ੀਏਟਿਵ ਲੈ ਰਹੀ ਹੈ ਵੀਹ ਹਜ਼ਾਰ ਸੋਲਰ ਟਿਊਬਵੈੱਲਾਂ ਨਾਲ, ਪੰਜਾਬ ਨੂੰ ਕਿੰਨਾ ਕੁ ਫਾਇਦਾ ਹੈ, ਕੀ ਉਹ ਸਕੀਮ ਹੈ, ਪੂਰੀ ਗੱਲ ਜਾਣਨਾ ਚਾਹੁੰਦਾ ਜੀ।
ਹਾਂਜੀ, ਦੇਖੋ, ਅੱਜ ਪੰਜਾਬ ਦੇ ਵਿੱਚ ਤਕਰੀਬਨ ਡੇਢ ਲੱਖ ਕਿਸਾਨ ਇਹੋ ਜਿਹਾ ਹੈ ਜਿਨ੍ਹਾਂ ਵਿਚਾਰਿਆਂ ਕੋਲੇ ਅ, ਬਿਜਲੀ ਕਨੈਕਸ਼ਨ ਹੈ ਨਹੀਂ। ਜਾਂ ਤਾਂ ਉਹ ਗੁਆਂਢੀ ਤੋਂ ਪਾਣੀ ਮੁੱਲ ਲੈਂਦੇ ਨੇ ਤੇ ਜਾਂ ਉਹਨਾਂ ਨੂੰ ਜਨਰੇਟਰ ਦੇ ਉੱਪਰ ਅ, ਆਪਦੇ ਖੇਤ ਦੀ ਸਿੰਚਾਈ ਜਿਹੜੀ ਉਹ ਕਰਨੀ ਪੈਂਦੀ ਹੈ। ਸੋ ਉਸੇ ਮਕਸਦ ਦੇ ਨਾਲ ਸਾਡਾ ਮਹਿਕਮਾ ਜਿਹੜਾ ਨਿਊ ਐਂਡ ਰੀਨਿਊਏਬਲ ਐਨਰਜੀ, ਪੇਡਾ ਕਹਿੰਦੇ ਜਿਹਨੂੰ ਆਪਾਂ, ਉਹ ਵੀਹ ਹਜ਼ਾਰ ਸੋਲਰ ਪੰਪ ਸੈੱਟ ਹੈ ਜਿਹੜਾ ਅ, ਖੇਤੀ ਵਾਸਤੇ ਉਹ ਅਸੀਂ ਦੇਣ ਜਾ ਰਹੇ ਹਾਂ। ਸੋਮਵਾਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹ ਜਾਏਗਾ ਔਰ ਇਹਦੇ ਵਿੱਚ ਅ, ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਪਾਈ ਜਾਏਗੀ ਔਰ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ ਹੋਏਗਾ ਜਿਨ੍ਹਾਂ ਕੋਲ ਐਗਰੀਕਲਚਰ ਪੰਪ ਸੈੱਟ ਹੈ ਨਹੀਂ। ਜਿਹੜੇ ਦੂਸਰੇ ਕਨੈਕਸ਼ਨ ਨੇ ਉਹ ਕਿਉਂਕਿ ਕੇਂਦਰ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ ਕਿ ਪੰਜਾਬ ਦੇ ਬਹੁਤ ਸਾਰਾ ਏਰੀਆਜ਼ ਦੇ ਵਿੱਚ, ਬਲਾਕਾਂ ਦੇ ਵਿੱਚ ਪਾਣੀ ਨੀਚੇ ਚਲਾ ਗਿਆ। ਸੋ ਉਸ ਕਰਕੇ ਇਹ ਨੇ ਅ, ਜਿਹੜੇ ਸੋਲਰ ਪੰਪ ਨੇ ਉਹ ਦਿੱਤੇ ਜਾ ਰਹੇ ਨੇ ਔਰ ਇਹਦੇ ਨਾਲ ਜਿਹੜੇ ਡਾਰਕ ਜ਼ੋਨ ਨੇ, ਜਿੱਥੇ ਪਾਣੀ ਡੂੰਘਾ ਚਲਾ ਗਿਆ ਜ਼ਰੂਰਤ ਨਾਲੋਂ ਜ਼ਿਆਦਾ, ਉਹਨਾਂ ਦੇ ਵਿੱਚ ਨਾਲ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਵੀ ਲੱਗੇਗਾ। ਉਹ 'ਚ ਵੀ ਅੱਸੀ ਪਰਸੈਂਟ ਦੇ ਕਰੀਬ ਸਬਸਿਡੀ ਜਿਹੜੀ ਉਹ ਮਿਲੇਗੀ। ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ। ਮੇਰੀ ਪੂਰੇ ਪੰਜਾਬ ਦੇ ਅ, ਲੋਕਾਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਬਹੁਤ ਲਾਹੇਵੰਦ ਸਕੀਮ ਹੈ। ਸੱਠ ਪਰਸੈਂਟ ਇਹਦੇ ਵਿੱਚ ਸਰਕਾਰ ਵੱਲੋਂ ਪਾਇਆ ਜਾ ਰਿਹਾ, ਸਿਰਫ ਚਾਲੀ ਪਰਸੈਂਟ ਹੈ ਜਿਹੜਾ ਉਹ ਉਹਨਾਂ ਨੇ ਪਾਉਣਾ। ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਉਹ ਲੈਣ। ਸੋ।